ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੁਤਾਲਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਤਰਨਤਾਰਨ ਸਾਹਿਬ ਤੋਂ ਕੋਈ ਕਿਲੋ ਡੇਢ ਦੋ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਹੈ ਦੋਸਤੋ।
ਇਹਨੂੰ
ਸ਼ਹਿਰ ਦੇ ਬਿਲਕੁਲ ਨਾਲ ਪਿੰਡ ਜਿਹੜਾ ਦੋਸਤੋ ਇਹ ਹੈਗਾ ਚੁਤਾਲਾ, ਤੇ ਨਾਲ ਲੱਗਦੇ ਪਿੰਡ ਦੋਸਤੋ ਬਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਬੁੱਗਾ ਪਿੰਡ ਥੋੜ੍ਹੀ ਦੂਰੀ ਤੇ ਆ, ਜੋਧਪੁਰ ਇੱਕ ਪਾਸੇ ਆ, ਅਲਾਦੀਨਪੁਰ ਥੋੜ੍ਹੀ ਦੂਰੀ ਤੇ ਆ, ਰਸੂਲਪੁਰ ਨਹਿਰਾਂ ਇੱਕ ਪਾਸੇ ਆ ਜਾਂਦੀਆਂ ਨੇ।
ਉਧਰ ਥੋੜਾ ਨਾ ਮੱਝਾਂ।
ਇਹ ਦੋਸਤੋ ਪਿੰਡ ਬਿਲਕੁਲ ਨੇੜੇ ਨੇੜੇ ਆ। ਤੇ ਵੀਰ ਅੰਗਰੇਜ਼ ਸਿੰਘ ਓਨਰ ਆ, ਵੀਰ ਅੰਗਰੇਜ਼ ਦੇ ਕੋਲੇ ਪਹੁੰਚਿਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਥੋੜ੍ਹਾ ਸਮਾਂ ਪਹਿਲਾਂ ਜਿਹੜੇ ਪਸ਼ੂ ਵਪਾਰ ਦਾ ਕੰਮ ਛੱਡਿਆ ਸੀ ਵਿੱਚ ਵਿਚਾਲੇ, ਤੇ ਇੱਕ ਵਾਰੀ ਫੇਰ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਸਟਾਰਟ ਕੀਤਾ ਵੀਰ ਨੇ। ਸੋ ਸਾਰੇ ਜਣੇ ਵੀਰ ਤੁਸੀਂ ਜ਼ਰੂਰ ਸਾਥ ਦਿਓ, ਠੀਕ ਹੈ ਜੀ। ਇਸੇ ਤਰ੍ਹਾਂ ਪਸ਼ੂ ਜਿਹੜੇ ਆ ਉਹ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿਣਗੇ। ਤੇ ਪਸ਼ੂ ਦੋਸਤੋ ਅੱਜ ਤੁਹਾਨੂੰ ਟੋਟਲ ਜਿਹੜੇ ਆ ਤਿੰਨ ਨਗ ਦਿਖਾਉਣੇ ਆ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਦਿਖਾ ਦਾਂਗੇ, ਤੇ ਇੱਕ ਮੱਝ ਜਿਹੜੀ ਆ ਬਿਲਕੁਲ ਅੱਗੇ ਗੱਭਣ ਆ, ਤਿਆਰੀ ਤੇ ਆ, ਦਿਨ ਹਜੇ ਲੈਂਦੀ ਆ। ਵੀਰ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ ਵੀ ਕਿੰਨਾ ਕੁ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਇੱਕ ਕੱਟੀ ਆ ਦੋਸਤੋ, ਠੀਕ ਆ। ਜਿਹੜੇ ਕਿਸੇ ਘਰੇਲੂ ਵੀਰ ਨੇ ਬਿਲਕੁਲ ਕੱਟੀ ਸਾਂਭਣ ਵਾਸਤੇ ਖਰੀਦਣੀ ਆ ਤਾਂ ਤੁਸੀਂ ਇਹ ਕੱਟੀ ਵੀ ਖਰੀਦ ਸਕਦੇ ਜੇ, ਠੀਕ ਆ ਜੀ। ਵਧੀਆ ਕੱਟੀ ਆ, ਬਿਲਕੁਲ ਚੰਗੀ ਆ। ਸੋ ਮਦਰ ਦਾ ਦੁੱਧ ਰਿਕਾਰਡ ਵੀ ਇਹਦਾ ਪੁੱਛ ਲਾਂਗੇ ਆਪਾਂ ਵੀਰ ਤੋਂ, ਏਜ ਪੁੱਛ ਲਾਂਗੇ, ਬਾਕੀ ਰੇਟ ਭਾਅ ਪੜਤਾ ਅੰਗਰੇਜ਼ ਬਾਈ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗੇ। ਅੱਜ ਦੋਸਤੋ ਅਠਾਈ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਸਮਾਂ ਹੈਗਾ ਕੋਈ ਸਾਢੇ ਕੁ ਤਿੰਨ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਅੰਗਰੇਜ਼ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਅੰਗਰੇਜ਼ ਸਿਆਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ। ਤੇ ਅੰਗਰੇਜ਼ ਭਾਈ ਪਸ਼ੂ ਵਪਾਰ ਦਾ ਕੰਮ ਹੀ ਆਪਣਾ
ਹਾਂਜੀ ਹਾਂਜੀ ਭਾਜੀ।
ਵਿੱਚ ਛੱਡ ਚੁੱਕੇ ਸੀ ਜਾਂ ਪਹਿਲਾਂ ਕਰਦੇ ਰਹੇ?
ਭਾਜੀ ਪਹਿਲਾਂ ਕੀਤਾ ਸੀ ਤੇ ਮੁੜ ਕੇ ਢਿੱਲੇ ਮੱਠੇ ਹੋ ਗਏ ਤੇ ਉਹਦਾ ਕਰਕੇ ਤਿੰਨ ਕੁ ਸਾਲ ਬੰਦ, ਚਾਰ ਸਾਲ ਕਰ ਛੱਡਿਆ।
ਅੱਛਾ ਜੀ, ਠੀਕ ਆ। ਤੇ ਫਿਲਹਾਲ ਇੱਕ ਵਾਰੀ ਫਿਰ ਸਟਾਰਟ ਕੀਤਾ ਹੈ।
ਹਾਂਜੀ। ਹਾਂਜੀ ਭਾਜੀ।
ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆਪਣੇ ਕੋਲ?
ਹਾਂਜੀ ਭਾਜੀ।
ਠੀਕ ਆ। ਮੱਝਾਂ ਹੀ ਆਉਂਦੀਆਂ, ਵਹਿੜਾਂ ਵੀ ਆਉਂਦੀਆਂ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਲੈ ਲੈਂਦੇ ਆ, ਤੋਕੜ ਗੱਭਣ ਵੀ।
ਹਾਂਜੀ, ਗਾਵਾਂ ਵੀ, ਤੋਕੜਾਂ ਮੱਝਾਂ ਵੀ। ਹਾਂਜੀ ਹਾਂਜੀ ਭਾਜੀ।
ਠੀਕ ਆ ਭਰਾ। ਤੇ ਅੰਗਰੇਜ਼ ਭਾਈ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ, ਇੱਧਰ ਮੱਝਾਂ ਤੋਂ ਆ ਜਾਈਏ ਜੀ।
ਇੱਥੋਂ ਕਰ ਲਓ।
ਆ ਨੀਲੀ ਰਾਵੀ ਦੀ ਇਹ ਗੱਭਣ ਆ ਜੀ,
ਹਾਂਜੀ ਭਾਜੀ, ਇਹਦੇ ਦਸ ਕੁ ਦਿਨ ਰਹਿੰਦੇ ਆ ਸੂਣ ਚ।
ਦਸ ਕੁ ਦਿਨ।
ਹਾਂਜੀ।
ਲਓ ਜੀ, ਦਸ ਕੁ ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ। ਸੋ ਮੱਝ ਤੁਸੀਂ ਦੇਖ ਲਓ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਇੱਕ ਨੀਲੀ ਰਾਵੀ ਦੇ ਪਸ਼ੂ ਦੇਖਦੇ ਆ, ਓਵਰ ਵਾਈਟਨੈਸ ਥੋੜ੍ਹੀ ਜਿਹੀ ਸਫੇਦੀ ਵੱਧ ਹੈਗੀ ਆ, ਪਰ ਮੱਝ ਚੰਗੀ ਆ, ਠੀਕ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ।
ਪਹਿਲੇ ਸੂਏ ਨੇ ਬਾਰਾਂ ਕਿੱਲੋ ਦੁੱਧ ਕੱਢਿਆ ਪਹਿਲੇ ਸੂਏ।
ਆਹ ਦੇਖੋ, ਪਹਿਲਣ ਨੇ ਜੀ, ਠੀਕ ਆ।
ਹਾਂਜੀ ਭਾਜੀ।
ਸੋ ਪਹਿਲਣ ਨੇ ਵੀਰ ਕਹਿੰਦਾ ਵੀ ਬਾਰਾਂ ਕੁ ਕਿੱਲੋ ਦੁੱਧ ਚਵਾਇਆ, ਤੇ ਹੁਣ ਵੀਰ ਅੰਗਰੇਜ਼ ਹੈ ਦੂਜਾ ਸੂਆ ਹੀ ਹੈ।
ਹਾਂਜੀ ਹਾਂਜੀ, ਦੂਜਾ ਸੂਆ ਭਾਜੀ।
ਠੀਕ ਹੈ ਭਰਾ। ਤੇ ਦਿਨ ਹਜੇ ਲੈ ਜੂ ਦਸ ਖੁੱਲੇ ਡੁੱਲੇ।
ਹਾਂਜੀ, ਦਸ ਦਿਨ ਖੜੂਗੇ, ਸ਼ਹਿਦ ਹੀ ਆਉਂਦਾ ਅਜੇ।
ਠੀਕ ਆ ਜੀ। ਸੋ ਤਿੱਪਣ ਤੇ ਵੀਰਾਂ ਦਾ ਵੀ ਹਜੇ ਸ਼ਾਇਦ ਆਉਂਦਾ ਦੋਸਤੋ, ਦਸ ਕੁ ਦਿਨ ਹਜੇ ਲੈ ਜੂਗੀ, ਠੀਕ ਆ।
ਹਾਂਜੀ।
ਤੇ ਬਾਕੀ ਐਨੂੰ ਮਾੜਾ ਜਿਹਾ ਹਿੱਕ ਦਈਏ ਜੀ ਪਿੱਛੋਂ, ਠੀਕ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਮੀਡੀਅਮ ਹਾਈਟ ਦਾ ਦੀ ਮੱਝ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਆ। ਸੋ ਦਸ ਕੁ ਦਿਨ ਹਜੇ ਕੱਢਦੀ ਆ, ਠੀਕ ਆ ਜੀ। ਦੱਸਣ ਮੁਤਾਬਕ ਦਸ ਕੁ ਦਿਨ ਕੱਢਦੀ ਆ, ਬਾਕੀ ਆਰਡਰ ਵੇਖ ਕੇ ਦੋਸਤੋ ਪਤਾ ਵੀ ਚੱਲਦਾ ਪਿਆ ਵੀ ਦਸ ਕੁ ਦਿਨ ਹਜੇ ਲੈ ਜਾਊਗੀ, ਠੀਕ ਆ। ਸੋ ਕੱਦ ਕਾਠ ਦੀ ਜਿਹੜੀ ਮੀਡੀਅਮ ਆ, ਤੇ ਖੋਲ ਕੇ ਇਹਨੂੰ ਇੱਕ ਵਾਰੀ ਤੋਰ ਦਈਏ ਜੀ, ਠੀਕ ਆ। ਸੋ ਗੱਭਣ ਮੱਝ ਆ ਦੋਸਤੋ ਜਿਹੜੀ ਤੁਹਾਨੂੰ ਆਪਾਂ ਇਹ ਪਹਿਲੇ ਨੰਬਰ ਤੋਂ ਦਿਖਾ ਰਹੇ ਹਾਂ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਤਸੱਲੀ ਤੁਸੀਂ ਕਰਨੀ ਆ, ਬਿਲਕੁਲ ਪਿੰਡ ਪਹੁੰਚ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਬਾਕੀ ਤੋਰ ਤੇ ਪੂਰਾ ਰੰਗ ਢੰਗ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ, ਠੀਕ ਹੈ ਜੀ। ਸੋ ਇੱਕ ਸਾਰ ਲੇਵਾ, ਬਿਲਕੁਲ ਪੱਧਰ ਬਖਾਲਾ, ਠੀਕ ਆ। ਤੇ ਤੇ ਤਿੱਪਣ ਤੇ ਵੀ ਹਜੇ ਸ਼ਾਇਦ ਆਉਂਦਾ ਦੋਸਤੋ, ਬੋਲਾ ਨਹੀਂ ਭੰਨਿਆ, ਠੀਕ ਆ। ਤੇ ਨਾਰਮਲੀ ਇੱਕ ਆਈਡੀਆ ਹੈਗਾ ਵੀ ਘੱਟੋ ਘੱਟ ਦਿਨ ਕੋਈ ਅੱਠ ਸੱਤ ਹਜੇ ਕੱਢਦੀ ਆ, ਠੀਕ ਆ। ਤੇ ਲਓ ਜੀ, ਠੀਕ ਆ। ਅੱਛਾ ਵੀ ਅੰਗਰੇਜ਼, ਕਿੰਨਾ ਮੁੱਲ ਕੀ ਡਿਮਾਂਡ ਕਰਤੀ ਫਿਰ ਇਹਦੀ?
ਮੁੱਲ ਭਾਜੀ ਇਹਦਾ ਬਾਹਠ ਹਜ਼ਾਰ ਰੁਪਈਆ ਕਰਦੇ।
ਬਾਹਠ ਹਜ਼ਾਰ ਵਿੱਚੋਂ ਹੋ ਜੂ ਛੋਟ ਛੱਪਾ ਮੌਕੇ ਤੇ?
ਹਾਂਜੀ। ਹਾਂਜੀ, ਕਰ ਦਾਂਗੇ ਮਾਨ ਤਾਨ ਜੀ।
ਠੀਕ ਹੈ ਭਰਾ। ਬਾਹਠ ਹਜ਼ਾਰ ਦੀ ਦੋਸਤੋ ਜਿਹੜੀ ਇਹ ਮੰਗ ਵੀਰ ਨੇ ਮੰਗੀ ਆ, ਬਿਲਕੁਲ ਲੈਣ ਦੇਣ ਜਿਹੜਾ ਬਾਹਠ ਹਜ਼ਾਰ ਆ, ਵਿੱਚੋਂ ਮਾਨਤਾ ਨਾ ਕਿਸੇ ਵੀਰ ਦਾ ਘਰ ਆਇਆਂ ਦਾ ਜੋ ਵੀ ਆ ਉਹ ਹੋ ਜਾਊਗਾ, ਠੀਕ ਆ, ਜਿਹੜਾ ਕੋਈ ਵੀਰ ਆਊਗਾ ਖਰੀਦਦਾਰ।
ਹਾਂਜੀ।
ਸੋ ਇਹ ਜਿਹੜੀ ਦੋਸਤੋ ਬਿਲਕੁਲ ਗੱਭਣ ਮੱਝ ਆ, ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਠੀਕ ਆ।
ਦਸ ਕੁ ਦਿਨ ਹੋਏ ਇਹਨੂੰ ਸੂਈ ਨੂੰ, ਦਸ ਬਾਰਾਂ, ਦਸ ਬਾਰਾਂ।
ਦਸ ਕੁ ਦਿਨ ਹੋਏ ਆ। ਤੇ ਇਹ ਸੂਏ ਕਿੰਨਵੇਂ ਆ ਜੀ?
ਇਹ ਦੂਜੇ ਸੂਏ ਵੀ।
ਦੂਜੇ ਨੇ।
ਬਾਕੀ
ਤੇ ਦਸਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਦੋਸਤੋ। ਤੇ ਬੱਚਾ ਮਗਰੇ ਦੇ ਕੀ ਆ?
ਉਹ ਕੱਟੀ ਆ ਮਗਰ।
ਮਗਰ ਕੱਟੀ ਆ, ਮਗਰ ਕੱਟੀ।
ਹਾਂਜੀ।
ਤੇ ਅੰਗਰੇਜ਼ ਭਾਈ ਕਿੰਨਾ ਕੁ ਹੁਣ ਦੁੱਧ ਤੇ ਚੱਲਦੀ ਹੋਣੀ, ਕਿੰਨਾ ਕੁ ਦੁੱਧ ਹੁਣ ਤਿਆਰ?
ਦੁੱਧ ਪਹਿਲਾਂ ਤਾਂ ਜ਼ਿਆਦਾ ਹੀ, ਹੁਣ ਇਹ ਰਵਾਜਾ ਕਰ ਗਈ ਥੋੜ੍ਹਾ ਜਿਹਾ, ਅੱਠ ਕਿਲੋ ਆ।
ਉਧਰ ਗਿਆ ਪਸ਼ੂ ਅੱਗੋਂ ਲਿਆਂਦਾ ਹੋਊਗਾ।
ਹਾਂਜੀ।
ਠੀਕ ਆ, ਅੱਠ ਕੁ ਕਿਲੋ ਹੈਗਾ ਹੁਣ।
ਹਾਂਜੀ, ਅੱਠ ਕਿਲੋ।
ਮੰਨ ਲਓ ਵੀ ਕੋਈ ਵੀਰ ਘਰੇ ਬੈਠਾ ਵੀ ਸੌਦਾ ਕਰ ਲੈਂਦਾ, ਆਨਲਾਈਨ ਵੀ ਵੀਰ ਸੌਦਾ ਕਰ ਲੈਂਦੇ, ਤੇ ਉਹਨਾਂ ਨੂੰ ਉਹਨਾਂ ਲਈ ਵੀ ਅੱਠ ਕਿਲੋ ਹੀ ਆ ਤਕਰੀਬਨ ਕੋਈ।
ਹਾਂਜੀ ਹਾਂਜੀ ਭਾਜੀ, ਫੁੱਲ ਗਰੰਟੀ ਹੋ ਗਈ ਆਪਣੀ, ਭਾਵੇਂ ਇੱਥੇ ਚੋ ਲੈਣ ਦੋ ਡੰਗ ਆਣ ਕੇ।
ਤੇ ਕੋਈ ਭੋਰ ਛੱਟਾ ਕਿਸੇ ਥਣ ਦੇ ਵਿੱਚ ਕੋਈ?
ਕੋਈ ਪੂਰ ਛੱਟਾ, ਬਹੁਤ ਵਧੀਆ ਚਵਾ।
ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ ਸੂਈ ਆ, ਅੱਠ ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਹਜੇ ਮੌਜੂਦ ਨੇ। ਸਟਾਰਟਿੰਗ ਜਿਹੜੀ ਅੱਠ ਕਿਲੋ ਤੋਂ ਹੋਈ ਆ, ਠੀਕ ਆ। ਦਸਾਂ ਦਿਨਾਂ ਦੀ ਸੂਈ ਆ। ਸੋ ਬਾਕੀ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਸੂਆ ਦੂਜਾ, ਮਗਰ ਕੱਟੀ ਫੀਮੇਲ ਕਾਫ, ਠੀਕ ਆ। ਸੋ ਬਾਕੀ ਆਹ ਥਣ ਲੇਵਾ ਵੇਖੋ।
ਥੋੜ੍ਹਾ ਜਿਹਾ ਬਹਾਨਾ ਨਿੱਗਰ ਵਿਖਾਉਂਦੀ।
ਤੇ ਚਵਾਈ ਵੀਰ ਅੰਗਰੇਜ਼ ਸਿਆਂ ਕਿੰਨੇ ਤੋਂ ਕਿੰਨੇ ਕਰਦੇ ਪਏ ਆ?
ਚਵਾਈ ਸਵੇਰੇ ਦੇ ਲੇਟ ਹੀ ਚੋਈ ਸਾਢੇ ਕੁ ਸੱਤ ਵਜੇ।
ਸਾਢੇ ਕੁ ਸੱਤ ਵਜੇ।
ਹਾਂਜੀ, ਸ਼ਾਮਾਂ ਨੂੰ ਛੇ ਕੁ ਵਜੇ।
ਠੀਕ ਆ ਭਰਾ, ਜਾਓ ਅੰਗਰੇਜ਼ ਵੀਰ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ।
ਸੋ ਮਾਰਨਿੰਗ ਦੋਸਤੋ ਸੱਤ ਸਾਢੇ ਕੁ ਸੱਤ ਵਜੇ ਚਵਾਈ ਆ, ਪਰ ਕੋਈ ਆਪਦੀ ਵੀਰ ਆਣ ਕੇ ਦੋ ਡੰਗ ਚੋਲੇ, ਟਾਈਮ ਤੋਂ ਟਾਈਮ ਚੋਲਿਆ ਕਰੋ, ਠੀਕ ਆ। ਤੇ ਆਹ ਹਾਈਟ ਕਰਦਾ, ਠੀਕ ਆ। ਥੋੜਾ ਲੱਕ ਵਾਲੇ ਸਾਈਡ ਤੋਂ ਥੋੜਾ ਜਿਹਾ ਉਚਾਈ ਹੈ ਨਾ, ਬਣਤਰ ਹੀ ਇਦਾਂ ਦੀ ਆ।
ਇਹ ਭਾਜੀ ਇਸ ਤਰ੍ਹਾਂ ਹੀ ਪਹਿਲੇ ਦਿਨੋਂ ਹੀ ਇਸ ਤਰ੍ਹਾਂ। ਹਾਂਜੀ, ਇਹਦੀ ਬਣਤਰ ਹੀ ਇਸ ਤਰ੍ਹਾਂ ਦੀ ਬਣੀ।
ਹੂੰ ਬਿਲਕੁਲ।
ਜਿਸ ਤਰ੍ਹਾਂ ਗਾਵਾਂ ਨਹੀਂ ਹੁੰਦੀਆਂ ਕਈ ਉੱਚੇ ਜਿਹੇ ਲੱਕ ਵਾਲੀਆਂ।
ਆਹ ਲੱਕ ਤੋਂ ਉੱਪਰ ਥੋੜ੍ਹਾ ਜਿਹਾ ਉੱਚਾ ਰੱਖਦੀਆਂ ਨੇ, ਕਈ ਗਾਵਾਂ ਵੀ ਵੇਖੀ ਦੀਆਂ ਨੇ ਆਪਾਂ।
ਹਾਂਜੀ। ਤੇ
ਤੇ ਮਗਰ ਕੱਟੀ ਆ, ਫੀਮੇਲ ਕਾਫ ਇਹੋ ਹੀ ਆ।
ਹਾਂਜੀ,
ਲਓ ਜੀ, ਇਹ ਮਗਰ ਬੱਚਾ, ਫੀਮੇਲ ਕਾਫ ਮਗਰ ਕੱਟੀ ਹੈ ਜੀ। ਸੋ ਕੋਈ ਵੀ ਆਈਡੀਆ ਬਾਰਾਂ ਕੁ ਦਿਨ ਦਾ, ਕੋਈ ਦਸ ਤੋਂ ਬਾਰਾਂ, ਬਾਰਾਂ ਤੇਰਾਂ ਕੁ ਦਿਨ ਦਾ ਕੋਈ ਆਈਡੀਆ ਮੰਨ ਸਕਦਾ, ਠੀਕ ਆ। ਮਗਰ ਫੀਮੇਲ ਕਾਫ ਆ ਇਸ ਝੋਟੀ ਦੇ, ਠੀਕ ਆ, ਸੂਆ ਦੂਜਾ, ਠੀਕ ਆ। ਤੇ ਅੱਛਾ ਵੀਰ ਅੰਗਰੇਜ਼ ਸਿਆਂ, ਕਿੰਨਾ ਮੁੱਲ ਇਹਦਾ, ਕੀ ਕਰੇਗਾ ਫਿਰ ਲੈਣ ਦਾ?
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਸੱਠ।
ਹਾਂਜੀ।
ਕੋਈ ਲੈਣ ਦੇਣ ਵਾਲਾ ਹੀ ਹੋਊਗਾ ਕਿ ਵਿੱਚੋਂ ਹੋ ਜੂ ਮਾਨਤਾਨ?
ਕੋਈ ਨਹੀਂ, ਕਰ ਦਾਂਗੇ ਮਾਨਤਾਨ ਕੋਈ
ਨਹੀਂ, ਪਹਿਲੀ ਵੀਡੀਓ ਆਪਣੀ ਇਸ ਘਰੋਂ ਤੇ ਜ਼ਰੂਰ ਮਾਨਤਾਨ ਕਰਨਾ ਜਿੰਨਾ ਵੀ ਹੋ ਸਕਦਾ, ਠੀਕ ਆ।
ਕੋਈ ਨਹੀਂ, ਕਰਾਂਗੇ ਜੀ ਜ਼ਰੂਰ, ਜ਼ਰੂਰ ਕਰਾਂਗੇ।
ਸੋ ਬਾਕੀ ਦੋਸਤੋ ਆਪਦਾ ਕੋਈ ਵੀਰ ਸਾਈ ਬਿਆਨਾ ਕਰਕੇ ਘਰ ਆਣ ਕੇ ਤਸੱਲੀ ਕਰ ਲੇ, ਠੀਕ ਆ।
ਹਾਂਜੀ।
ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਥੋੜ੍ਹਾ ਜਿਹਾ ਇਹਨੂੰ ਇੱਧਰਲੇ ਪਾਸਿਓਂ ਲਾ ਕੇ ਦਿਖਾ ਦਈਏ ਬੈਕ ਸਾਈਡ ਤੋਂ, ਠੀਕ ਆ। ਆ ਲਓ ਜੀ, ਹੋਰ ਹੋਰ ਪਟਾ ਦਿਓ, ਪਰਾਂ ਪਰਾਂ ਨੂੰ ਹਿੱਕ ਦਿਓ ਥੋੜ੍ਹਾ। ਲਓ ਜੀ, ਠੀਕ ਆ, ਸੱਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਇਸ ਤੋਂ ਬਾਅਦ ਇੱਕ ਆਪਣੇ ਕੋਲ ਕੱਟੀ ਫੀਮੇਲ ਕਾਫ ਸੀਗੀ।
ਹਾਂਜੀ, ਆਹ ਕੱਟੀ ਜੀ। ਆਹ ਹੁਣ ਇਹ ਸਿੰਗ ਮੋੜਦੀ ਆਉਂਦੀ ਨਿੱਕੀ ਜੀ।
ਹਾਂ ਹਾਂ ਲਿਆਓ ਜੀ। ਅੱਛਾ, ਇਹ ਇਹਦੀ ਉਮਰ ਕਿੰਨੀ ਹੈ ਵੀਰ, ਏਜ ਕਿੰਨੀ ਹੈ ਇਹਦੀ?
ਇਹ ਡੇਢ ਕੁ ਸਾਲ ਆ, ਅੰਦ ਅੰਦਰ ਹੀ ਹੋਊਗੀ ਡੇਢ ਸਾਲ ਤੋਂ।
ਡੇਢ ਸਾਲ ਦੀ ਹੈ। ਹੂੰ ਲਓ ਜੀ, ਡੇਢ ਕੁ ਸਾਲ ਏਜ ਇਸ ਕੱਟੀ ਦੀ ਆ। ਤੇ ਬਿਲਕੁਲ ਤੀਸਰੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕੱਟੀ ਆ, ਵਿਕਾਊ ਆ, ਡੇਢ ਕੁ ਸਾਲ ਦੀ, ਕੋਈ ਵੀਰ ਮੰਨ ਲਏ ਸਵਾ ਕੁ ਸਾਲ ਦੀ ਮੰਨ ਲਏ, ਠੀਕ ਆ।
ਤੇ ਇਹ ਭਾਈ ਰਿਸ਼ਤੇਦਾਰਾਂ ਤੋਂ ਲੈ ਰਿਸ਼ਤੇਦਾਰਾਂ ਤੋਂ ਲਈ, ਉਹਨਾਂ ਹਰਿਆਣੇ ਚੋਂ ਲਿਆਂਦੀ ਮੱਝ ਤੇ ਮਗਰ ਆਈ ਉਹਦੇ।
ਅੱਛਾ ਜੀ,
ਅਠਾਰਾਂ ਕਿੱਲੋ ਦੁੱਧ ਕੱਢਦੀ ਉਹਦੀ,
ਮਦਰ ਮਦਰ ਦਾ ਮਿਲਕ ਕਿੰਨਾ ਸੀਗਾ?
ਉਹਦਾ ਅਠਾਰਾਂ ਕਿੱਲੋ ਆ।
ਅਠਾਰਾਂ ਕਿਲੋ ਜੀ।
ਹਾਂਜੀ।
ਹੂੰ
ਬਾਕੀ ਥੋੜ੍ਹੀ ਉਹਦੀ ਤਾਂ ਚੱਡੀ ਜਿਹੀ ਹੋਣੀ ਨਾ ਬਣਾਈ।
ਲਓ ਜੀ, ਸੋ ਸਵਾ ਸਾਲ ਕੋਈ ਡੇਢ ਸਾਲ ਵੀਰ ਮੰਨ ਸਕਦਾ, ਏਜ ਇਹਦੀ ਇੰਨੀ ਕੀ ਆ ਦੋਸਤੋ। ਬਾਕੀ ਗਰੋਥ ਸੋਹਣੀ ਆ, ਠੀਕ ਆ। ਬਿਲਕੁਲ ਪਤਲੇ ਫੇਸ ਦੇ ਵਿੱਚ ਆ, ਮੱਥਾ ਬਿਲਕੁਲ ਬਲੈਕ ਆ, ਪੂਛ ਮਗਰੋਂ ਕੋਈ ਦੋ ਚਾਰ ਇੰਚ ਜਿਹੜੀ ਵਾਈਟ ਹੈਗੀ ਆ, ਠੀਕ ਆ। ਸੋ ਸਿੰਗੀ ਸੁੰਗੀ ਬਹੁਤ ਪਿਆਰੀ ਆ, ਗੁਲਾਈ ਦੇ ਵਿੱਚ ਪੂਰਾ ਸਿੰਗ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਆਹ ਕਰੋ ਚੈੱਕ, ਠੀਕ ਆ। ਸੋ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਸਿੰਗ ਕਰ ਲਿਆ, ਗੁਲਾਈ ਦੇ ਵਿੱਚ ਆ। ਤੇ ਆਹ ਦਿਖਾ ਦਿਓ ਮਾੜਾ ਜੀ, ਠੀਕ ਆ। ਸੋ ਚਾਰ ਥਾਣ ਹੈ ਬਿਲਕੁਲ, ਸਪੇਸ ਵਿੱਥੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਇਹਦਾ ਮੁੱਲ ਵੀ ਅੰਗਰੇਜ਼ ਕਿੰਨਾ ਫਿਰ ਕਰਦੇ ਆ?
ਇਹਦਾ ਤੇਰਾਂ ਹਜ਼ਾਰ ਰੁਪਈਆ ਜੀ।
ਤੇਰਾਂ ਹਜ਼ਾਰ, ਠੀਕ ਆ।
ਹਾਂਜੀ।
ਸੋ ਤੇਰਾਂ ਹਜ਼ਾਰ ਦੋਸਤੋ ਇਸ ਕੱਟੀ ਦਾ ਵੀਰ ਨੇ ਮੁੱਲ ਕੀਤਾ, ਡਿਮਾਂਡ ਕੀਤੀ ਆ। ਸੋ ਵਿੱਚੋਂ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ, ਠੀਕ ਆ ਜੀ।
ਹਾਂਜੀ ਭਾਜੀ, ਕਰਾਂਗੇ ਜ਼ਰੂਰ।
ਤੇ ਆਹ ਦੇਖੋ, ਠੀਕ ਆ। ਸੋ ਇਹੋ ਨਗ ਸੀ ਆਪਣੇ ਕੋਲ ਅੱਜ।
ਹਾਂਜੀ, ਇਹੋ ਹੀ ਹੈ ਜੀ।
ਠੀਕ ਹੈ, ਤੇ ਅੰਗਰੇਜ਼ ਭਾਈ ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਹੈਗਾ ਨੰਬਰ
ਠੀਕ ਆ, ਸੋ ਸੰਪਰਕ ਨੰਬਰ ਆਪਾਂ ਦੋਸਤੋ ਵੀਰ ਤੋਂ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਪਸ਼ੂ ਇਹੋ ਤਿੰਨ ਅੱਜ ਵਿਕਾਊ ਸੀਗਾ, ਠੀਕ ਹੈ ਜੀ। ਇੱਕ ਇਹ ਨੀਲੀ ਰਾਵੀ ਦੇ ਵਿੱਚ ਤੁਹਾਨੂੰ ਮੱਝ ਦਿਖਾਤੀ ਆ ਤੇ ਇੱਕ ਮੱਝ ਜਿਹੜੀ ਵਿਖਾਈ ਹੈ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਠੀਕ ਆ। ਹਾਂਜੀ, ਬੋਲ ਦਿਓ ਨੰਬਰ ਵੀਰੇ।
ਨੰਬਰ ਅਠਾਸੀ ਸੱਤ ਪੰਜੀ ਅਠਾਨਵੇਂ ਜ਼ੀਰੋ ਅਠਾਈ।
ਆ ਅਠਾਸੀ ਸੱਤ ਸੌ ਪੱਚੀ, ਹਾਂਜੀ,
ਹਾਂਜੀ, ਅਠਾਨਵੇਂ ਜ਼ੀਰੋ ਅਠਾਈ।
ਅਠਾਨਵੇਂ ਜ਼ੀਰੋ ਅਠਾਈ।
ਹਾਂਜੀ।
ਸੋ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਆਪਾਂ ਚੱਲਦੇ ਕਰ ਦੇਣੇ ਆ ਮਾਲਕ ਤੇ ਓਨਰ ਤੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।